JRC LIVE TV Facebook page ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਸਕਦੇ ਹੋ ਸਾਰਾ ਬਾਜ਼ਾਰ ਸ਼੍ਰੀ ਚਮਕੌਰ ਸਾਹਿਬ ਦਾ ਬੰਦ ਹੈ, ਕਿਉਂਕਿ ਸਾਰੇ ਵਿਰੋਧ ਦੇ ਵਿੱਚ ਰੋਸ ਪ੍ਰਦਰਸ਼ਨ ਕਰਕੇ ਦੁਕਾਨਦਾਰ ਵੀਰ ਸਾਡੇ ਜਿੰਨੇ ਵੀ ਭਾਈਚਾਰਾ ਦੁਕਾਨਦਾਰ ਵੀਰਾਂ ਦਾ, ਉਹਨਾਂ ਨੇ ਅੱਜ ਰੋਸ ਦੇ ਵਜੋਂ ਆਪਣੀਆਂ ਦੁਕਾਨਾਂ ਬੰਦ ਕੀਤੀਆਂ ਹੋਈਆਂ। ਕੱਲ ਜਿਹੜੀ ਸੰਘਰਸ਼ ਕਮੇਟੀ ਦੇ ਮੈਂਬਰ ਇੱਥੇ ਆਏ ਸੀ, ਉਹਨਾਂ ਨੇ ਕਿਹਾ ਸੀ, ਕਾਲ ਕੀਤੀ ਸੀ ਵੀ ਤੁਸੀਂ ਵਿਰੋਧ ਕਰੋ, ਜਿਹੜੀ ਰੁਚਿਕਾ ਪੇਪਰ ਮਿੱਲ ਲੱਗਣ ਜਾ ਰਹੀ ਹੈ ਧੌਲਰਾਂ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਨਾਲ 200 ਤੋਂ 300 ਕਿੱਲਾ ਜਿਹੜਾ ਉਹਨਾਂ ਨੇ ਖਰੀਦਿਆ ਹੋਇਆ, ਉੱਥੇ ਜਿਹੜੀ ਮਿੱਲ ਲੱਗਣ ਜਾ ਰਹੀ ਹੈ, ਉਹਦੇ ਫਾਇਦੇ ਘੱਟ ਤੇ ਨੁਕਸਾਨ ਜ਼ਿਆਦਾ ਨੇ। ਉਹ ਦੱਸੇ ਸਾਡੀ ਸੰਘਰਸ਼ ਕਮੇਟੀ ਨੇ ਤੇ ਸਾਰੇ ਦੁਕਾਨਦਾਰ ਵੀਰਾਂ ਨੇ ਬੜਾ ਕਬੂਲ ਕੀਤਾ ਇਸ ਸੱਦੇ ਨੂੰ। ਮੈਂ ਇਸ ਟਾਈਮ ਖੜਾ ਹਾਂ ਸ਼੍ਰੀ ਚਮਕੌਰ ਸਾਹਿਬ, ਤੁਸੀਂ ਦੇਖ ਸਕਦੇ ਹੋ ਕਤਲਗੜ੍ਹਾ ਗੁਰਦੁਆਰਾ ਸਾਹਿਬ ਦੀ ਜਿਹੜੀ ਪਾਰਕਿੰਗ ਹੈ ਉਹਦੇ ਅੱਗੇ ਹੈ, ਸਾਹਮਣੇ ਖਾਲਸਾ ਸਕੂਲ ਸ਼੍ਰੀ ਚਮਕੌਰ ਸਾਹਿਬ ਤੇ ਨਾਲੇ ਤੁਸੀਂ ਦੇਖੋ ਜਿੰਨੀਆਂ ਦੁਕਾਨਾਂ ਤਕਰੀਬਨ ਤਕਰੀਬਨ ਦੁਕਾਨਾਂ ਸਾਰੀਆਂ ਜਿਹੜੀਆਂ ਬੰਦ ਹੈ। ਤੁਸੀਂ ਦੇਖ ਸਕਦੇ ਹੋ ਸਾਰੇ ਦੁਕਾਨਦਾਰ ਵੀਰਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਗੱਲ ਮੰਨੀ ਅਤੇ ਆਪਣਾ ਰੋਸ ਪ੍ਰਦਰਸ਼ਨ ਕੀਤਾ। ਤੇ ਮੈਂ ਤੁਹਾਨੂੰ ਧਰਨੇ ਵਾਲੀ ਜਗ੍ਹਾ ਤੇ ਵੀ ਲੈ ਕੇ ਜਾਵਾਂਗਾ, ਵੀਡੀਓ ਵਿੱਚ ਸਾਡੇ ਨਾਲ ਤੁਸੀਂ ਬਣੇ ਰਹੋ। ਸਾਡਾ ਮਨੀ ਵੀਰ ਇਹ ਵੀ ਚੱਲਿਆ, ਬੁਲਟ ਮੋਟਰਸਾਈਕਲ ਇਹਨੇ ਵੀ ਚੱਕ ਲਿਆ। ਸੋ ਸਾਰੇ ਦੁਕਾਨਦਾਰ ਰੈਡੀਮੇਡ ਵੀਰਾਂ ਨੇ ਵੀ ਕੱਲ ਜਿਹੜੀ ਕਾਲ ਕਰੀ ਸੀ, ਨਾ ਇਕੱਠੇ ਹੋਏ ਸੀ। ਪਰ ਜੇ ਗੱਲ ਕਰੀਏ ਸਾਰੇ ਦੁਕਾਨਦਾਰ ਵੀਰ ਜਿੰਨੇ ਵੀ ਆ, ਸਾਰਿਆਂ ਨੇ ਆਪਣੀ ਦੁਕਾਨਾਂ ਜਿਹੜੀਆਂ ਬੰਦ ਰੱਖੀਆਂ, ਤੁਸੀਂ ਦੇਖ ਸਕਦੇ ਹੋ। ਸੋ ਸਾਰਿਆਂ ਦਾ ਬਹੁਤ ਧੰਨਵਾਦ ਹੈ ਸ਼੍ਰੀ ਚਮਕੌਰ ਸਾਹਿਬ ਵਾਲੇ ਜਿੰਨੇ ਵੀ ਦੁਕਾਨ ਵਾਲੇ ਆ। ਤੇ ਹੋਰ ਲਾਗਲੇ ਪਾਸੇ ਪਿੰਡਾਂ ਤੋਂ ਵੀ ਜਿਹੜੀ ਸੰਗਤ ਚੱਲ ਕੇ ਪਹੁੰਚੀ ਉਸ ਧਰਨੇ ਵਾਲੀ ਜਗ੍ਹਾ ਤੇ ਹਨਾ, ਧੌਲਰਾਂ ਪੰਚਾਇਤੀ ਜ਼ਮੀਨ ਦੇ ਵਿੱਚ ਜਿੱਥੇ ਇਕੱਠ ਰੱਖਿਆ ਹੋਇਆ, ਇੱਕ ਮਿਲਣੀ ਰੱਖੀ ਹੋਈ ਹੈ, ਲੋਕ ਮਿਲਣੀ ਸਰਕਾਰੀ ਅਫਸਰਾਂ ਦੇ ਦੌਰਾਨ, ਉੱਥੇ ਲਈ ਅਸੀਂ ਹੁਣ ਜਾ ਰਹੇ ਹਾਂ। ਮੈਂ ਤੇ ਮੇਰੇ ਨਾਲ ਆ ਮਨੀ ਬੇਕਰੀ ਭਰਾ ਮੇਰਾ, ਬੁਲਟ ਮੋਟਰਸਾਈਕਲ ਤੇ ਅਸੀਂ ਜਾ ਰਹੇ ਹਾਂ ਉੱਥੇ। ਸੋ ਅਸੀਂ ਵੀ ਜ਼ਰੂਰ ਵਿੱਚ ਜਾ ਕੇ ਆਪਣਾ ਹਿੱਸਾ ਯੋਗਦਾਨ ਪਾਵਾਂਗੇ। ਸੋ ਸਾਰੇ ਦੁਕਾਨਦਾਰ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਪੂਰੇ ਬਾਜ਼ਾਰ ਦੀਆਂ ਜਿਹੜੀਆਂ ਬੰਦ ਨੇ। ਬੰਦ ਦੇ ਸੱਦੇ ਨੂੰ ਜਿਹੜਾ ਕਬੂਲ ਕੀਤਾ ਸਾਰੇ ਦੁਕਾਨਦਾਰ ਵੀਰਾਂ ਨੇ, ਪਰ ਕੁਝ ਕੁ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਖੁੱਲੀਆਂ ਵੀ ਨੇ, ਕਿਉਂਕਿ ਮੈਡੀਕਲ ਸਹੂਲਤਾਂ ਜਾਂ ਫਿਰ ਸਬਜ਼ੀ ਦੀਆਂ ਦੁਕਾਨਾਂ ਜਿਹੜੇ ਜ਼ਰੂਰਤਮੰਦ ਹੁੰਦੇ ਆ, ਲੋੜਾਂ ਨਾ, ਉਹ ਕੁਝ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਉਹ ਖੁੱਲੀਆਂ, ਫਲਾਂ ਵਾਲੀਆਂ ਦੁਕਾਨਾਂ ਖੁੱਲੀਆਂ। ਤੇ ਬੰਦ ਦਾ ਆਪਾਂ ਕਹਿ ਲਈਏ ਵੀ ਪੂਰਾ 80 ਤੋਂ 85% ਜਿਹੜਾ ਆਪਾਂ ਨੂੰ ਸਮਰਥਨ ਮਿਲਿਆ, ਪਰ ਕੁਝ ਕੁ ਦੁਕਾਨਾਂ ਆਪਾਂ ਦੇਖ ਸਕਦੇ ਹਾਂ ਜਿਹੜੀਆਂ ਖੁੱਲੀਆਂ ਵੀ ਨੇ। ਸੋ ਤੁਸੀਂ ਸਾਰੇ ਜਰੂਰ ਵੀਡੀਓ ਦੇਖੋ ਅਤੇ ਸ਼ੇਅਰ ਕਰਦੇ ਜਾਓ। ਅਸੀਂ ਜਾ ਰਹੇ ਹਾਂ ਧਰਨੇ ਤੇ ਜਿੱਥੇ ਇਕੱਠ ਹੋਇਆ, ਇਕੱਠ ਦੇ ਵਿੱਚ ਅਸੀਂ ਵੀ ਆਪਣਾ ਜਾ ਕੇ ਯੋਗਦਾਨ ਪਾਈਏ, ਕਿਉਂਕਿ ਜੇ ਹੁਣ ਨਹੀਂ ਤਾਂ ਕਦੇ ਨਹੀਂ। ਇਹ ਸਮਾਂ ਆਪਣੇ ਹੱਥ ਹੈ, ਕਿਉਂਕਿ ਸਮਾਂ ਸਮਾਂ ਸਮਰੱਥ ਹੈ। ਇਹਨਾਂ ਸਾਹਾਂ ਦੀ ਡੋਰ ਉਸ ਬਾਬੇ ਨਾਨਕ ਦੇ ਹੱਥ ਹੈ। ਸੋ ਆਪਾਂ ਬਚਾਈਏ ਆਪਣੇ ਪਾਣੀ ਨੂੰ, ਗੰਧਲਾ ਹੋਣ ਤੋਂ ਬਚਾਈਏ। ਸੋ ਇਸ ਫੈਕਟਰੀ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਆਪਣੇ ਇਲਾਕੇ ਨੂੰ ਹੋਣਾ, ਲਗਭਗ ਕਿੰਨੇ ਹੀ ਕਿਲੋਮੀਟਰਾਂ ਤੱਕ ਜਿਹੜੀ ਵੱਡੀ ਮਾਰ ਪੈਣੀ ਹੈ। ਪਾਣੀ ਧਰਤੀ ਦਾ ਐਦਾਂ ਦਾ ਹੋ ਜਾਣਾ, ਦੇਖਣ ਨੂੰ ਸਾਫ਼ ਆ, ਪਰ ਜਦੋਂ ਉਹਦੇ ਸੈਂਪਲ ਲਏ ਜਾਣੇ ਆ ਤਾਂ ਉਹਦੇ ਵਿੱਚੋਂ ਜਿਹੜਾ ਕੈਂਸਰ ਹੋ ਜਾਣਾ। ਸੋ ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕਰੀ ਨੇ, ਤੁਹਾਨੂੰ ਦੱਸਿਆ ਸੀ ਵੀ ਕਿੰਨੀਆਂ ਭਿਆਨਕ ਬਿਮਾਰੀਆਂ ਪਾਣੀ ਦੇ ਵਿੱਚ, ਹਵਾ ਦੇ ਵਿੱਚ ਜਿਹੜੀਆਂ ਫੈਲ ਜਾਣੀਆਂ।
ਜਿੱਥੇ ਇਹ ਫੈਕਟਰੀਆਂ ਲੱਗੀਆਂ, ਉੱਥੇ ਜਾ ਕੇ ਪੁੱਛੋ, ਕਾਲੇ ਅੰਬ ਲੱਗੀ ਹੋਈ ਹੈ, ਲਸਾੜੇ ਲੱਗੀ ਹੋਈ ਹੈ, ਉੱਥੇ ਇਸ ਦੇ ਕਿੰਨੇ ਮਾੜੇ ਨੁਕਸਾਨ ਹੋਏ ਆ, ਹਨਾ। ਉੱਥੇ ਦੀਆਂ ਮਾਤਾਵਾਂ ਭੈਣਾਂ ਦੱਸਦੀਆਂ ਕਿਸ ਤਰ੍ਹਾਂ ਪਰਿਵਾਰਕ ਮੈਂਬਰ ਜਿਹੜੇ ਕੈਂਸਰ ਹੋਣ ਦੇ ਨਾਲ ਉੱਥੇ ਮਰੇ, ਇੱਕ ਪਰਿਵਾਰ ਦੇ ਚਾਰ ਮੈਂਬਰ ਮਰੇ। ਸੋ ਆਪਾਂ ਪਹੁੰਚ ਚੁੱਕੇ ਆ ਧਰਨੇ ਵਾਲੀ ਜਗ੍ਹਾ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਇੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ ਹੋਇਆ ਹੈ। ਆਹ ਜਿਹੜੀ ਸਾਹਮਣੇ ਤੁਹਾਨੂੰ ਮੈਂ ਦਿਖਾ ਦਾਂ ਵੀ ਇਹ ਜ਼ਮੀਨ ਆ ਜਿੱਥੇ ਇਹ ਪੇਪਰ ਮਿੱਲ ਲੱਗਣ ਜਾ ਰਹੀ ਹੈ, ਰੁਚਿਕਾ ਪੇਪਰ ਮਿੱਲ ਆ। ਸੋ ਦੇਖਦੇ ਆ ਆਪਾਂ, ਜਰੂਰ ਸਾਰੇ ਵੀਡੀਓ ਦੇਖਦੇ ਰਹੋ ਅਤੇ ਸ਼ੇਅਰ ਕਰੋ। ਇੱਕ ਇੱਕ ਅਪਡੇਟ ਆਪਾਂ ਤੁਹਾਡੇ ਨਾਲ ਲੈ ਕੇ ਆਵਾਂਗੇ। ਸੋ ਸਾਰੇ ਵੀਰ ਪਹੁੰਚ ਰਹੇ ਆ ਵੱਡੀ ਗਿਣਤੀ 'ਚ, ਕੋਈ ਗੱਡੀਆਂ ਲੈ ਕੇ, ਕੋਈ ਮੋਟਰਸਾਈਕਲਾਂ ਤੇ, ਕੋਈ ਐਕਟਿਵਾ ਲੈ ਕੇ। ਸੋ ਜਿਹੜੇ ਨੇੜਲੇ ਪਿੰਡਾਂ ਤੋਂ ਆ, ਪੈਦਲ ਵੀ ਚੱਲ ਕੇ ਪਹੁੰਚੇ ਆ। ਸੋ ਦੇਖੋ, ਆਪਾਂ ਦੇਖਦੇ ਹਾਂ। ਸੋ ਆਪਾਂ ਦੇਖ ਸਕਦੇ ਹਾਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਆ ਲਾਗਲੇ ਪਿੰਡਾਂ ਤੋਂ, ਜਿਹੜੇ ਜਿਹੜੇ ਵੀ ਪਿੰਡ ਨਾਲ ਲੱਗਦੇ ਆ, ਜਿਨ੍ਹਾਂ ਨੂੰ ਪਤਾ ਹੈ। ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਜਿਹੜਾ ਟੈਂਟ ਲੱਗਿਆ ਹੋਇਆ ਜਿੱਥੇ ਲੋਕ ਮਿਲਣੀ ਹੋਣੀ ਹੈ ਤੇ ਸਾਡੇ ਜਿਹੜੇ ਵੀਰ ਉੱਥੇ ਪਹੁੰਚ ਰਹੇ ਆ, ਹਾਜ਼ਰੀ ਲਗਵਾ ਰਹੇ ਆ, ਆਧਾਰ ਕਾਰਡ ਦੇ ਨਾਲ ਨਾਮ ਲਿਖੇ ਗਏ ਆ ਤੇ ਹੁਣ ਅੰਦਰ ਦਾਖਲ ਹੋਵਾਂਗੇ। ਉੱਥੇ ਅੰਦਰ ਦਾ ਹਾਲ ਵੀ ਤੁਹਾਨੂੰ ਆਪਾਂ ਲਾਈਵ ਦਿਖਾਵਾਂਗੇ। ਹਰ ਵਰਗ ਦੇ ਲੋਕ ਵੱਡੀ ਗਿਣਤੀ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਚੱਲ ਰਹੇ ਆ। ਸਾਰਿਆਂ ਦਾ ਬਹੁਤ ਧੰਨਵਾਦ ਹੈ। ਤੁਸੀਂ ਦੇਖ ਸਕਦੇ ਹੋ ਜਿੱਥੇ ਸਾਡੇ ਨਾਲ ਨੌਜਵਾਨ, ਉੱਥੇ ਹੀ ਸਾਡੀਆਂ ਮਾਤਾਵਾਂ ਭੈਣਾਂ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਪਹੁੰਚੀਆਂ। ਸੋ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿੰਦਾਬਾਦ, ਜਿੰਦਾਬਾਦ। ਅਸੀਂ ਆਪਣੇ ਬੱਚੇ ਬਚਾਵਾਂਗੇ, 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 ਬਚਾਵਾਂਗੇ। ਅਸੀਂ ਆਪਣੇ ਬੱਚੇ ਬਚਾਵਾਂਗੇ, ਬਚਾਵਾਂਗੇ, ਬਚਾਵਾਂਗੇ।
ਤੇ ਤੁਸੀਂ ਦੇਖ ਸਕਦੇ ਹੋ ਲੋਕ ਮਿਲਣੀ ਦੀ ਜਿਹੜੀ ਸ਼ੁਰੂਆਤ ਇਸ ਤਰ੍ਹਾਂ ਹੋਈ ਹੈ।
ਪੇਸ਼ ਕਰਦੇ ਕਿ ਅੱਜ ਦੀ ਮੀਟਿੰਗ ਨੂੰ ਸਥਗਿਤ ਕੀਤਾ ਜਾਵੇ, ਸਾਨੂੰ ਪਹਿਲਾਂ ਉਸ ਸਟੱਡੀ ਦੀ ਕਾਪੀ ਦਿੱਤੀ ਜਾਵੇ, ਉਸ ਤੋਂ ਬਾਅਦ ਇਹ ਪਬਲਿਕ ਹੀਅਰਿੰਗ ਮੀਟਿੰਗ ਰੱਖੀ ਜਾਵੇ, ਕਿਉਂਕਿ ਇਸ ਨੋਟਿਸ ਬੋਰਡ ਦੇ ਵਿੱਚ ਲਿਖਿਆ ਹੋਇਆ ਤੁਹਾਡੇ ਵੱਲੋਂ।
ਅਸੀਂ ਤੁਹਾਡਾ ਪ੍ਰਸਤਾਵ ਇੱਥੇ ਨੋਟ ਹੋ ਗਿਆ, ਰਿਕਾਰਡ ਹੋ ਗਿਆ। ਅਗਲੀ ਕਾਰਵਾਈ ਮੈਂ ਰਿਕੁਐਸਟ ਕਰੂੰਗਾ ਕਿ ਜਿਹੜੇ ਇੰਡਸਟਰੀ ਦੇ ਵਾਤਾਵਰਣ ਸਲਾਹਕਾਰ ਨੇ, ਉਹ ਆਪਣੇ ਪ੍ਰੋਜੈਕਟ ਦੇ ਬਾਰੇ ਦੱਸਣ ਤੇ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਪੰਜਾਬੀ ਭਾਸ਼ਾ ਵਿੱਚ ਦੱਸਣ ਤਾਂ ਜੋ ਇਲਾਕਾ ਨਿਵਾਸੀਆਂ ਨੂੰ ਪ੍ਰੋਜੈਕਟ ਦੇ ਬਾਰੇ ਪਤਾ ਚੱਲ ਸਕੇ।
ਆਹ ਨੋਟਿਸ ਨੂੰ ਫੋਲੋ ਕੀਤਾ ਜਾਵੇ ਜੀ। ਆਹ ਵਾਤਾਵਰਣ ਵਿਭਾਗ ਦੇ ਜਨਤਕ ਨੋਟਿਸ ਨੂੰ ਫੋਲੋ ਕੀਤਾ ਜਾਵੇ।
ਬਾਕੀਆਂ ਨੂੰ ਵੀ ਬੇਨਤੀ ਹੈ, ਬਾਕੀ ਵੀ ਸਾਰੀ ਜਨਤਾ ਨੂੰ ਬੇਨਤੀ ਹੈ ਕਿ ਜਿਹੜੇ ਵੀ ਉਹਨਾਂ ਦੇ ਆਬਜੈਕਸ਼ਨ ਨੇ, ਉਹ ਨੋਟ ਕੀਤੇ ਜਾਣਗੇ।
ਹਾਂਜੀ।
ਮਿਨੀਮਮ ਰਿਕੁਆਇਰਮੈਂਟ
ਮੈਂ ਇਹ ਵਿਸ਼ਵਾਸ ਦਿਲਾਉਂਦਾ ਤੁਹਾਨੂੰ ਸਾਰਿਆਂ ਨੂੰ, ਮੈਂ ਵਿਸ਼ਵਾਸ ਦਿਵਾਉਂਦਾ ਕਿ ਰੂਲ ਦੇ ਮੁਤਾਬਿਕ ਹੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕੀਤੀ ਜਾਏਗੀ ਤੇ ਸਾਰਿਆਂ ਨੂੰ ਮੌਕਾ ਮਿਲੇਗਾ।
ਇਹਨੂੰ ਫੋਲੋ ਕੀਤਾ ਜਾਵੇ ਸਰ।
ਤੇ ਹੁਣ ਵਾਤਾਵਰਣ ਸਲਾਹਕਾਰ please.
Sir, follow the notice attention, sir, please.
Required ਹੈ 30 ਡੇਜ਼ ਹੁੰਦੇ ਆ।
We oppose.
Making this meeting within 30 days.
We oppose.
It's only 27 days.
We oppose.
This is not legal. It's totally illegal.
Without a notice guideline ਦੇ ਇਹ ਪਬਲਿਕ Hearing ਨਹੀਂ ਹੋ ਸਕਦੀ ਸਰ।
This meeting is totally illegal.
ਸਰਦਾਰ ਸਾਹਿਬ, ਸੁਣ ਲਿਆ?
ਭਾਈ ਜੀ, ਗੈਰ ਕਾਨੂੰਨੀ ਹੈ ਮੀਟਿੰਗ।
ਸੁਣ ਲਿਆ?
ਇਹਨੂੰ ਰੋਕਿਆ ਜਾਵੇ, ਸਾਨੂੰ ਉਹ ਕਿਤਾਬਚਾ ਦੇ ਕੇ, ਉਹ ਰਿਪੋਰਟ ਦੀ ਕਾਪੀ ਦੇ ਕੇ, ਉਸ ਤੋਂ ਬਾਅਦ ਨਵੀਂ ਡੇਟ ਤੈਅ ਕੀਤੀ ਜਾਵੇ, ਅਸੀਂ ਆਵਾਂਗੇ ਜੀ।
ਸਰਦਾਰ ਸਾਹਿਬ, ਤੁਹਾਡੀ ਗੱਲ ਅਸੀਂ ਸੁਣ ਲਈ ਹੈ।
ਹਾਂਜੀ,
29 ਮਾਰਚ ਨੂੰ ਇਹ ਅਖਬਾਰ 'ਚ ਆਇਆ ਸੀਗਾ, ਦੋਨੋਂ ਅਖਬਾਰਾਂ 'ਚ, ਪੰਜਾਬੀ ਪੰਜਾਬੀ ਤੇ ਅੰਗਰੇਜ਼ੀ।
ਅਖਬਾਰ ਦੇ ਵਿੱਚ ਆਇਆ, ਪਰ ਸਾਨੂੰ ਸਟੱਡੀ ਰਿਪੋਰਟ ਨਹੀਂ ਮਿਲੀ ਜੀ।
ਤੁਸੀਂ ਅਗਰ 29 ਤਰੀਕ ਤੋਂ ਬਾਅਦ ਤੁਹਾਨੂੰ ਕੋਈ ਆਬਜੈਕਸ਼ਨ ਸੀ, ਮੈਂ ਆਪਣੇ ਐਸਓ ਸਾਹਿਬ ਤੋਂ ਪੁੱਛਦਾ ਜਿਨ੍ਹਾਂ ਨੇ ਡਿਊਟੀ
ਸਰਦਾਰ ਸਾਹਿਬ,
ਮਾਈਕ ਦੇ ਦਿਓ ਮੈਡਮ, ਅੱਗੇ ਵੀ ਉਹਨਾਂ ਦਾ ਮਾਈਕ ਦੇ ਦਿਓ।
ਸਰਦਾਰ ਸਾਹਿਬ,
ਸਰ, ਜਿਹੜਾ ਹੁਣ ਹੋ ਰਹੀ ਹੈ ਬਾਹਰ, ਰਜਿਸਟਰ ਵਰਕਿੰਗ ਬਹੁਤ ਸਲੋ ਕਰ ਦਿੱਤੀ ਗਈ ਹੈ। ਸਾਡੇ ਲੱਖਾਂ ਹਜ਼ਾਰਾਂ ਬੰਦੇ ਬਾਹਰ ਖੜੇ ਆ ਨੇ, ਜਮੇ ਜ਼ੀਰੋ ਕਰ ਦਿੱਤੀ ਗਈ ਰਜਿਸਟਰ। ਅੱਛਾ, ਇੱਕ ਭਾਈ ਸਾਹਿਬ ਮੇਰਾ
ਸਰਦਾਰ ਸਾਹਿਬ, ਮੇਰੀ ਬੇਨਤੀ ਹੈ, ਤੁਹਾਡਾ ਜਿਹੜਾ ਆਬਜੈਕਸ਼ਨ ਹੈ, it has been noted ਕਿ ਪੰਜਾਬ ਰਾਜ ਦੀ ਭਾਸ਼ਾ 'ਚ ਨਹੀਂ ਹੋਇਆ। Now you be seated. ਮੇਰੀ ਗੱਲ, ਇੱਕ ਮਿੰਟ ਸਰਦਾਰ, ਕੋਈ ਗੱਲ ਨਹੀਂ, ਇੱਕ ਸੈਕਿੰਡ। ਇਹ ਨੋਟ ਕਰ ਲਿਆ ਗਿਆ। ਇਹ ਜਿਹੜੀ ਜੇ ਡੈਫਰ ਵੀ ਹੋਣੀ ਹੈ ਤੇ ਲਾਸਟ ਮੋਮੈਂਟ ਤੇ ਜਾ ਕੇ ਹੋਗੀ। ਪਹਿਲਾਂ ਬਾਕੀਆਂ ਨੂੰ ਬੋਲਣ ਤੇ ਦਿਓ ਨਾ ਜੀ, ਤੇ ਪਲੀਜ਼ ਬੈਠ ਕੇ ਗੱਲ ਕਰੀਏ। ਆਪਾਂ ਸਾਰੇ ਪੜ੍ਹੇ ਲਿਖੇ ਇਨਸਾਨ ਹਾਂ, ਆਪਾਂ ਬੈਠ ਕੇ ਗੱਲ ਕਰੀਏ। ਮੇਰੀ ਬੇਨਤੀ ਹੈ, ਐਦਾਂ ਨਹੀਂ, ਐਦਾਂ ਨਹੀਂ, ਮੈਂ ਨਹੀਂ ਜੀ।
For public, ma'am, this meeting is for public.
ਬਿਲਕੁਲ, it is for public.
ਅਸੀਂ ਮੈਡਮ ਬਿਨਾਂ ਡਾਕੂਮੈਂਟ ਦੇ ਅਸੀਂ ਗੱਲ ਨਹੀਂ ਕਰ ਸਕਦੇ।
ਕੋਈ ਗੱਲ ਨਹੀਂ।
Public is still
ਦੇਖੋ, you are speaking in English, sir. ਇੱਕ ਮਿੰਟ, ਇੱਕ ਮਿੰਟ ਸਰਦਾਰ ਸਾਹਿਬ। ਵੈਬਸਾਈਟ ਤੇ it is available. Website ppcb.gov.in the available ਹੈ। That is a public domain and it could have been downloaded from there also.
ਦਫ਼ਤਰ 'ਚ ਵੀ ਕਾਪੀ ਪਈ ਹੈ, ਦਫ਼ਤਰ 'ਚ ਵੀ ਕਾਪੀ ਪਈ ਸੀਗੀ ਤੇ
Sir, website ਤੋਂ ਜਦੋਂ ਮਰਜ਼ੀ ਡਾਊਨਲੋਡ ਕਰ ਲੈਣ।
ਇਸ ਕਰਕੇ ਤੁਸੀਂ ਸਾਰੇ ਜਣੇ ਸੱਜਣ ਵਿਅਕਤੀ ਹੈ, ਸਾਰੇ ਜਣੇ ਹੈਗੇ ਆ, ਤੁਸੀਂ ਇਸ ਤਰ੍ਹਾਂ
ਬਿਠਾਓ ਸਾਰਿਆਂ ਨੂੰ।
ਹਾਲੇ ਬਹੁਤ ਲੋਕ ਬਾਹਰ ਖੜੇ ਆ ਜੀ, ਠੀਕ ਹੈ ਜੀ। ਜਿਹੜੀ ਰਜਿਸਟਰ ਪ੍ਰੋਸੈਸਿੰਗ ਹੈ, ਜਮਾਂ ਹੀ ਸਲੋ ਕਰਤੀ ਜੀ ਉਹ।
ਇੱਕ ਵਾਰੀ ਬਹਿ ਜਾਓ, ਕੋਈ ਮਾਈਕ
ਅਤੇ ਲਗਾਤਾਰ ਜਿਹੜੀ ਮੀਟਿੰਗ ਤੁਸੀਂ ਦੇਖ ਸਕਦੇ ਹੋ ਚੱਲ ਰਹੀ ਹੈ, ਇਤਰਾਜ਼ ਵੀ ਦੱਸੇ ਜਾ ਰਹੇ ਆ, ਉਹਨਾਂ ਦੀ ਵੀ ਸੁਣੀ ਜਾ ਰਹੀ ਹੈ, ਉਹ ਵੀ ਆਪਣੇ ਵੱਲੋਂ ਜਿਹੜੇ ਪੱਖ ਰੱਖ ਰਹੇ ਆ ਫੈਕਟਰੀ ਵਾਲੇ। ਸੋ ਤੁਸੀਂ ਬਣੇ ਰਹੋ ਵੀਡੀਓ ਨਾਲ।
ਮਾਰਚ ਨੂੰ ਜਦ ਅਖਬਾਰਾਂ 'ਚ ਇਹ ਲਿਖ ਕੇ ਆਇਆ ਸੀ, ਕਿਆ ਤੁਸੀਂ ਉਸ ਤੋਂ ਬਾਅਦ ਕੋਈ ਸਾਡੇ ਆਫਿਸ, ਮੇਰੇ ਕੋਲ ਵਾਤਾਵਰਣ ਇੰਜੀਨੀਅਰ ਬੈਠੇ ਨੇ, ਤੁਸੀਂ ਸਾਨੂੰ ਇਹ ਗੱਲ ਕਹੀ ਹੁੰਦੀ ਤਾਂ ਤੁਹਾਨੂੰ ਉਸੇ ਟਾਈਮ ਮੁਹੱਈਆ ਕਰਾਉਂਦੇ। ਤੁਸੀਂ ਅੱਜ ਵੀ ਅਗਰ ਗੱਲ ਕਹੀ ਹੈ ਤੇ ਨੋਟ ਹੋ ਗਈ ਹੈ, ਤੁਸੀਂ ਇਸ ਚੀਜ਼ ਦਾ ਇਤਬਾਰ ਕਰੋ ਕਿ ਸਭ ਤੋਂ ਪਹਿਲਾਂ ਇਹ ਲਿਖਿਆ ਜਾਏਗਾ ਕਿ ਸੱਜਣ ਇਹਨਾਂ ਦਾ ਨਾਮ, ਇਹਨਾਂ ਨੇ ਕਿਹਾ ਵੀ ਸਾਨੂੰ ਕਾਪੀ ਨਹੀਂ ਮਿਲੀ, ਹੂਬਹੂ ਪੰਜਾਬੀ ਤੇ ਅੰਗਰੇਜ਼ੀ ਵਿੱਚ ਲਿਖ ਦਿੱਤਾ ਜਾਏਗਾ। ਤੁਸੀਂ ਜਿਹੜੀ ਪ੍ਰੋਸੀਡਿੰਗ ਦੀ ਕਾਰਵਾਈ ਹੈ, ਦੇਖੋ ਆਪਾਂ ਸਾਰੇ ਕਾਨੂੰਨ ਨੂੰ
ਤੇ ਅੱਜ ਬਾਹਰ ਸਾਡੇ ਪਰਮ ਮਿੱਤਰਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਠੰਡੇ ਮਿੱਠੇ ਜਲ ਦੇ ਜਿਹੜਾ ਪਾਣੀ ਵੀ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਸੇਵਾ ਵੀ ਬਹੁਤ ਵੱਡੀ ਸੇਵਾ ਜਿਹੜੀ ਇਹ ਕਰ ਰਹੇ ਆ। ਸਾਰੇ ਵੀਰਾਂ ਦਾ, ਦੁਕਾਨਦਾਰ ਵੀਰਾਂ ਦਾ ਬਹੁਤ ਧੰਨਵਾਦ ਹੈ। ਲੋਕ ਮਿਲਣੀ ਦੀ ਮੀਟਿੰਗ ਅੰਦਰ ਨਿਰੰਤਰ ਜਿਹੜੀ ਜਾਰੀ ਹੈ। ਸੋ ਹੁਣ ਤੱਕ ਦੀ ਰਿਪੋਰਟ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਰੂਰ ਇਸ ਫੇਸਬੁੱਕ ਪੇਜ JRC live TV ਨੂੰ ਤੁਸੀਂ ਫੋਲੋ ਕਰਿਓ ਅਤੇ ਇਸ ਪੋਸਟ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। YouTube channel JRC live TV ਨੂੰ ਸਬਸਕ੍ਰਾਈਬ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਬਣੇ ਰਹੋ ਸਾਡੇ ਨਾਲ।